3 2 1 ਪਹਿਲਾਂ ਹੋ ਗਿਆ ਸੀ ਨਾ।
2 1।
ਸਾਂਭ ਲਏ ਤੇ ਉਹਦੇ ਨਾਲ ਦੀ ਤਾਰੀਫ ਨਹੀਂ ਹੁੰਦੀ।
ਥੋੜਾ ਕੀਤਾ ਤੇਰੇ ਸਾਹਮਣੇ, ਬਥੇਰਾ ਕੀਤਾ ਘਰ ਦਾ ਕੇ।
ਨਾਲੇ ਨਾਲੇ ਹੁਣ ਤੇ ਪ੍ਰਾਹੁਣੇ ਸੱਦਣ ਡਏ ਹੋਣੇ ਆ ਵੀ ਭੈਣ ਜੀ ਨੌ ਪੁੱਤ ਨੂੰ ਲੈ ਕੇ ਤਾਂ ਆਇਓ।
1। 2 1।
ਤੁਸੀਂ ਕਹਿਣਾ ਵਾ।
ਤਾਹੀਆਂ ਤਾਂ ਮੈਂ ਆਖਿਆ।
ਤਾਂ ਤੇ ਮੈਂ 2 1।
ਤਾਹੀਆਂ ਤਾਂ ਮੈਂ ਉਹਨਾਂ ਨੂੰ ਸਮਝਾਇਆ ਸੀ, ਹੋਰ ਉਹਨਾਂ ਨੂੰ ਆਖਣਾ ਮੈਂ ਕੀ।
ਕੀ ਗੱਲ ਵਾ?
ਤਾਹੀਆਂ ਤਾਂ ਮੈਂ ਉਹਨਾਂ ਨੂੰ ਸਮਝਾ ਤਾਹੀਆਂ ਤਾਂ ਮੈਂ ਉਹਨਾਂ ਨੂੰ ਸਮਝਾਇਆ ਸੀ, ਹੋਰ ਮੈਨੂੰ ਕੀ ਲੋੜ ਸੀ ਕਹਿਣ ਦੀ।
1।
ਮੈਂ ਵੀ ਆਪੋ ਆਪਣੇ ਕੰਮੇ ਲੱਗੀਆਂ, ਮੈਂ ਉਹਨਾਂ ਨੂੰ ਵੀ ਨਹੀਂ ਦੱਸਿਆ।
ਅੱਛਾ।
ਤੇ ਮੈਂ ਉਹ ਵੀ ਆਪੋ ਆਪਣੇ ਕੰਮ ਕਰਨ ਡਈਆਂ ਵਾ ਮੈਂ।
2 1।
ਵੇਖਾਂ ਇਹਦੇ ਵੱਲ ਕਿੱਦਾਂ ਤਾਈ ਦਾ ਹੇਜਲਾ ਬਣਿਆ।
ਕਿਹਾ ਜੀ ਹੁਣ।
2 1।
ਮੂੰਹ ਚੁੱਕਿਆ ਤੇ ਇਹ ਵੀ ਆ ਗਈ ਹੈ। ਤੁਹਾਡਾ ਪਰਛਾਵਾਂ ਨਾ ਮੈਂ ਕਦੇ ਵੀ ਨਹੀਂ ਪੈਣ ਦਿੰਦੀ ਆਪਣੀ ਨਹੁੰ ਤੇ।
2 1।
ਮੇਰਾ ਤੇ ਪਹਿਲਾਂ ਹੀ ਘਰ ਜਾਣ ਨੂੰ ਜੀ ਨਹੀਂ ਕਰਦਾ। ਦੀਪ, ਜੋਤ, ਇੱਧਰ ਆਓ, ਮੇਰੀ ਗੱਲ ਸੁਣੋ।
ਉਹ ਤੋਂ ਉੱਤੋਂ 2 1।
ਚੱਲ ਮੰਮੀ ਕੋ ਪੈਣੀਆਂ ਹੀ ਗਾਲਾਂ ਹੁਣ।
ਚਾਚੀ ਨੇ ਦੱਸ ਦਿੱਤਾ ਹੋਣਾ ਸਾਰਾ ਹੀ।
ਮੈਂ ਦੱਸਾਂ।
ਹਾਂਜੀ, ਕੀ ਹੋਇਆ?
ਕੱਲ ਉਹਨਾਂ ਦੇ ਘਰ ਕੀ ਕਰਨ ਗਈਆਂ ਸੀ ਤੁਸੀਂ?
ਕਦੋਂ ਗਈਆਂ ਮੰਮੀ ਹੀ? ਚੱਲ ਮੈਨੂੰ ਲੱਗਦਾ ਹੁਣ ਪੈਣਗੀਆਂ ਗਾਲਾਂ।
ਚਾਚੀ ਨੇ ਨਾ ਸਾਰਾ ਕੁਝ ਦੱਸਿਆ ਹੋਣਾ।
ਤੇ ਦੱਸਣਾ ਹੀ ਆ
ਆਉਣਾ ਤੁਸੀਂ ਤਾਂ ਜਾਣ ਕੇ ਜਿੱਦ ਕਰਕੇ ਬੈਠੀਆਂ ਸੀਗੀਆਂ।
ਤਾਈ ਨੇ ਇੱਕ ਵਾਰ ਤਾਈ ਨਹੀਂ ਸੋਚਿਆ।
2 1।
ਮੰਮੀ ਹੱਸਣ ਕੇ ਨਹੀਂ ਮੰਮੀ।
2 1।
ਮੰਮੀ, ਉਦਾਂ ਚਾਚੀ ਇੱਕ ਵਾਰੀ ਤੇ ਮੰਨੇ ਹੀ ਹੋਣੇ ਆ ਵੀ ਕੋਈ ਗੱਲ ਨਹੀਂ ਹੀ ਆ ਜਾਂਗੇ।
ਜੋਤ, ਮੈਨੂੰ ਬਹੁਤੇ ਸਵਾਲ ਜਵਾਬ ਨਾ ਕਰੋ, ਉਹਨੇ ਬੜੀਆਂ ਗੱਲਾਂ ਕੀਤੀਆਂ।
ਇੱਕ ਮਿੰਟ ਕੱਟ ਲਾ ਯਾਰ। 2 1।
ਮੰਮੀ ਜੀ, ਚਾਚੀ ਇੱਕ ਵਾਰੀ ਤੇ ਕਹਿੰਦੇ ਹੀ ਹੋਣੇ ਆ।
2 1।
ਵੇਖਾਂ, ਵਿਚਾਰੀਆਂ ਨੂੰ ਬੜੀ ਆਸ ਸੀ। ਇੱਥੇ ਅੰਦਰ ਹੀ ਹੋਣੀ ਆ, ਉਹ ਵੀ ਬੈਠੀਆਂ ਸੀ ਦੋਵੇਂ ਭੈਣਾਂ ਅੰਦਰ ਹੀ।
ਕੱਟ ਲਾ ਹੁਣ, ਕੱਟ ਲਾ।
ਕੰਮ ਕਰਦਾ ਮੁੰਡਾ ਤੇ ਦੱਸਣ ਨੂੰ ਤੇ ਠੀਕ ਆ, ਪੜਿਆ ਵੀ ਹੈਗਾ ਆ।
ਅੱਛਾ ਅੱਛਾ।
ਤੇ ਸੁਭਾਅ।
ਮੁਖਤਿਆਰ ਸਿੰਘ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ?
2 1।
ਮੁਖਤਿਆਰ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ? ਸਤਿ ਸ਼੍ਰੀ ਅਕਾਲ ਜੀ।
ਆ ਲਓ ਕੁਰਸੀ।
ਕੀ ਹਾਲ?
ਕਿ ਸਾਡੀਆਂ ਗੁੱਡੀਆਂ ਇਹ ਨੇ, ਪਰ ਭੈਣ ਜੀ ਅੱਜ ਕੱਲ ਲੋਕੀ ਤੁਹਾਨੂੰ ਪਤਾ ਹੀ ਆ ਨਾ, ਹੁੰਦਾ ਕੁਛ ਆ ਤੇ ਦੱਸਦੇ ਕੁਛ ਨੇ, ਗੱਲ ਤੋਰ ਲਾਂਗੇ।
ਕੋਈ ਗੱਲ ਨਹੀਂ, ਤੁਸੀਂ ਮੈਨੂੰ ਦੱਸ ਦਿਓ ਜਦੋਂ ਤੁਹਾਡਾ ਟਾਈਮ ਹੋਊਗਾ ਨਾ ਤੇ ਜਾ ਕੇ ਤੇ ਫਿਰ ਵੇਖ ਆਵਾਂਗੇ।
ਹਾਂਜੀ। ਹਾਂ ਠੀਕ।
ਦੂਜੀ ਗੱਲ ਵੀਰ ਜੀ ਇਹ ਆ
ਮੁੰਡਾ ਨਾਲ।
ਲੋ ਸਲਾਹ ਡੈਡੀ ਨਾਲ, ਕੀ ਕਹਿੰਦੇ ਆ। ਫਿਰ ਵੇਖ ਲਿਓ।
ਆ ਕੋਈ ਗੱਲ ਨਹੀਂ, ਪਰ ਤੂੰ ਤੇ ਖੁਸ਼ ਵਾਂ ਨਾ ਪੁੱਤ, ਕਰਨਾ ਤੇ ਪੈਣਾ ਹੀ ਆ।
ਮੰਮੀ, ਹੁਣ ਫਿਰ ਮੈਂ ਕੀ ਕਰਾਂ? ਕਰਾਉਣ ਨੂੰ ਤੇ ਨਹੀਂ ਦਿਲ ਕਰਦਾ।
ਕਰਿਓ।
ਹੈਲੋ।
ਹੈਲੋ।
2 1।
ਦੀਦੀ, ਤੁਸੀਂ ਮੰਮੀ ਨੂੰ ਮਨਾ ਕਰ ਦੇਣਾ ਸੀ। ਆਉਣਾ ਵਾ, ਕਿੰਨੀਆਂ ਗੱਲਾਂ ਕਰਨੀਆਂ, ਤੇ ਜੇ ਨਾ ਨਾ ਮੰਨੇ ਦੀਦੀ, ਤੁਹਾਨੂੰ ਪਤਾ ਵਾ ਆਪਣੀ ਗੱਲ ਪੂਰੀ ਕਰਕੇ ਹਟਦੇ ਹੁੰਦੇ।
ਸਹੀ ਗੱਲ ਵਾ।
ਕੱਟ ਲਈ।
ਅਸੀਂ ਇੱਥੇ ਕਿੰਨਾ ਹੱਸਦੇ।
2 1।
ਜੋਤ, ਇੱਕ ਗੱਲ ਇਹ ਵੀ ਆ ਨਾ, ਜੇ ਨਾ ਰਿਸ਼ਤਾ, ਇੱਕ ਮਿੰਟ।
ਜੇ ਹੁਣ
2 1।
ਜੋਤ, ਇੱਕ ਗੱਲ ਇਹ ਵੀ ਆ, ਹੁਣ ਮੰਮੀ ਨੂੰ ਹੀ ਟਾਲ ਲਾਂਗੇ, ਸਾਲ ਨਾ ਕਰਾਂਗੇ, 2 ਸਾਲ ਨਾ ਕਰਾਂਗੇ, ਇੱਕ ਨਾ ਇੱਕ ਦਿਨ ਤੇ ਕਰਨਾ ਹੀ ਪੈਣਾ। ਗੋਰੀ ਗੱਲ ਕਰਕੇ ਵੇਖ ਲਈ, ਠੀਕ ਆ? ਅੜ ਗਿਆ ਨਾ।
2 1।
3 2 1 ਪਹਿਲਾਂ ਹੋ ਗਿਆ ਸੀ ਨਾ।
2 1।
ਸਾਂਭ ਲਏ ਤੇ ਉਹਦੇ ਨਾਲ ਦੀ ਤਾਰੀਫ ਨਹੀਂ ਹੁੰਦੀ।
ਥੋੜਾ ਕੀਤਾ ਤੇਰੇ ਸਾਹਮਣੇ, ਬਥੇਰਾ ਕੀਤਾ ਘਰ ਦਾ ਕੇ।
ਹਾਂ, ਨਾਲੇ ਨਾਲੇ ਹੁਣ ਤੇ ਪ੍ਰਾਹੁਣੇ ਸੱਦਣ ਡਏ ਹੋਣੇ ਆ ਵੀ ਭੈਣ ਜੀ ਨੌ ਪੁੱਤ ਨੂੰ ਲੈ ਕੇ ਤਾਂ ਆਇਓ।
1। 2 1।
ਤੁਸੀਂ ਕਹਿਣਾ ਵਾ।
ਤਾਹੀਆਂ ਤਾਂ ਮੈਂ ਆਖਿਆ,
ਤਾਂ ਤੇ ਮੈਂ 2 1।
ਤਾਹੀਆਂ ਤਾਂ ਮੈਂ ਉਹਨਾਂ ਨੂੰ ਸਮਝਾਇਆ ਸੀ, ਹੋਰ ਉਹਨਾਂ ਨੂੰ ਆਖਣਾ ਮੈਂ ਕੀ।
ਯਾਰ ਉਹ ਨਹੀਂ, ਕੀ ਗੱਲ ਵਾ?
ਉਹਦਾ ਧਿਆਨ ਯਾਰ ਸਿੱਧਾ।
ਤਾਹੀਆਂ ਤਾਂ ਮੈਂ ਉਹਨਾਂ ਨੂੰ ਸਮਝਾ ਤਾਹੀਆਂ ਤਾਂ ਮੈਂ ਉਹਨਾਂ ਨੂੰ ਸਮਝਾਇਆ ਸੀ, ਹੋਰ ਮੈਨੂੰ ਕੀ ਲੋੜ ਸੀ ਕਹਿਣ ਦੀ।
1।
ਮੈਂ ਵੀ ਆਪੋ ਆਪਣੇ ਕੰਮੇ ਲੱਗੀਆਂ, ਮੈਂ ਉਹਨਾਂ ਨੂੰ ਵੀ ਨਹੀਂ ਦੱਸਿਆ।
ਕੀ
ਅੱਛਾ ਅੱਛਾ।
ਤੇ ਮੈਂ ਉਹ ਵੀ ਆਪੋ ਆਪਣੇ ਕੰਮ ਕਰਨ ਡਈਆਂ ਵਾ।
ਲੱਗੀਆਂ? 2 1।
ਮੈਂ
ਵੇਖਾਂ ਇਹਦੇ ਵੱਲ ਕਿੱਦਾਂ ਤਾਈ ਦਾ ਹੇਜਲਾ ਬਣਿਆ।
ਕਿਹਾ ਜੀ ਹੁਣ
2 1।
ਮੂੰਹ ਚੁੱਕਿਆ ਤੇ ਇਹ ਵੀ ਆ ਗਈ ਹੈ। ਤੁਹਾਡਾ ਪਰਛਾਵਾਂ ਨਾ ਮੈਂ ਕਦੇ ਵੀ ਨਹੀਂ ਪੈਣ ਦਿੰਦੀ ਆਪਣੀ ਨਹੁੰ ਤੇ।
2 1।
ਮੇਰਾ ਤੇ ਪਹਿਲਾਂ ਹੀ ਘਰ ਜਾਣ ਨੂੰ ਜੀ ਨਹੀਂ ਕਰਦਾ। ਦੀਪ, ਜੋਤ, ਇੱਧਰ ਆਓ, ਮੇਰੀ ਗੱਲ ਸੁਣੋ।
ਰੁਕ ਜਾਓ, ਉਹ ਤੋਂ ਉੱਤੋਂ। 2 1।
ਚੱਲ ਮੰਮੀ ਕੋ ਪੈਣੀਆਂ ਹੀ ਗਾਲਾਂ ਹੁਣ।
ਚਾਚੀ ਨੇ ਦੱਸ ਦਿੱਤਾ ਹੋਣਾ ਸਾਰਾ ਹੀ।
ਆਹੋ।
ਮੈਂ ਦੱਸਾਂ।
ਹਾਂਜੀ, ਕੀ ਹੋਇਆ?
ਕੱਲ ਉਹਨਾਂ ਦੇ ਘਰ ਕੀ ਕਰਨ ਗਈਆਂ ਸੀ ਤੁਸੀਂ?
ਕਦੋਂ ਗਈਆਂ ਮੰਮੀ ਹੀ?
2 1।
ਚੱਲ ਮੈਨੂੰ ਲੱਗਦਾ ਹੁਣ ਪੈਣਗੀਆਂ ਗਾਲਾਂ।
ਚਾਚੀ ਨੇ ਨਾ ਸਾਰਾ ਕੁਝ ਦੱਸਿਆ ਹੋਣਾ।
ਤੇ ਦੱਸਣਾ ਹੀ ਆ
ਆਉਣਾ ਤੁਸੀਂ ਤਾਂ ਜਾਣ ਕੇ ਜਿੱਦ ਕਰਕੇ ਬੈਠੀਆਂ ਸੀਗੀਆਂ।
ਤਾਈ ਨੇ ਇੱਕ ਵਾਰ, ਤਾਈ ਨਹੀਂ ਸੋਚਿਆ।
2 1।
ਮੰਮੀ ਹੱਸਣ ਕੇ ਨਹੀਂ ਮੰਮੀ।
2 1।
ਮੰਮੀ, ਉਦਾਂ ਚਾਚੀ ਇੱਕ ਵਾਰੀ ਤੇ ਮੰਨੇ ਹੀ ਹੋਣੇ ਆ ਵੀ ਕੋਈ ਗੱਲ ਨਹੀਂ, ਅਸੀਂ ਆ ਜਾਂਗੇ।
ਜੋਤ, ਮੈਨੂੰ ਬਹੁਤੇ ਸਵਾਲ ਜਵਾਬ ਨਾ ਕਰੋ, ਉਹਨੇ ਬੜੀਆਂ ਗੱਲਾਂ ਕੀਤੀਆਂ।
ਇੱਕ ਮਿੰਟ ਕੱਟ ਲਾਇਓ। 2 1।
ਮੰਮੀ ਜੀ, ਚਾਚੀ ਇੱਕ ਵਾਰੀ ਤੇ ਕਹਿੰਦੇ ਹੀ ਹੋਣੇ ਆ।
2 1।
ਵੇਖਾਂ, ਵਿਚਾਰੀਆਂ ਨੂੰ ਬੜੀ ਆਸ ਸੀ।
ਹਾਂਜੀ, ਠੀਕ ਹੈ।
ਇੱਥੇ ਅੰਦਰ ਹੀ ਹੋਣੀ ਆ, ਉਹ ਵੀ ਬੈਠੀਆਂ ਸੀ ਦੋਵੇਂ ਭੈਣਾਂ ਅੰਦਰ ਹੀ।
ਕੱਟ ਲਓ ਹੁਣ, ਕੱਟ ਲਓ।
ਕੰਮ ਕਰਦਾ ਮੁੰਡਾ ਤੇ ਦੱਸਣ ਨੂੰ ਤੇ ਠੀਕ ਆ, ਪੜ੍ਹਿਆ ਵੀ ਹੈਗਾ ਆ ਤੇ ਸੁਭਾਅ।
ਅੱਛਾ ਅੱਛਾ।
ਮੁਖਤਿਆਰ ਸਿੰਘ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ?
2 1।
ਮੁਖਤਾਰ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ? ਸਤਿ ਸ਼੍ਰੀ ਅਕਾਲ ਜੀ।
ਆ ਲਓ ਕੁਰਸੀ।
ਕੀ ਹਾਲ?
ਕਿ ਸਾਡੀਆਂ ਗੁੱਡੀਆਂ ਇਹ ਨੇ, ਪਰ ਭੈਣ ਜੀ ਅੱਜ ਕੱਲ੍ਹ ਲੋਕੀ ਤੁਹਾਨੂੰ ਪਤਾ ਹੀ ਆ ਨਾ, ਹੁੰਦਾ ਕੁਛ ਆ ਤੇ ਦੱਸਦੇ ਕੁਛ ਨੇ। ਕੱਲ ਤੋਰ ਲਾਂਗੇ।
ਕੋਈ ਗੱਲ ਨਹੀਂ, ਤੁਸੀਂ ਮੈਨੂੰ ਦੱਸ ਦਿਓ ਜਦੋਂ ਤੁਹਾਡਾ ਟਾਈਮ ਹੋਊਗਾ ਨਾ, ਤੇ ਜਾ ਕੇ ਤੇ ਫਿਰ ਵੇਖ ਆਵਾਂਗੇ।
ਹਾਂਜੀ। ਹਾਂ, ਠੀਕ।
ਦੂਜੀ ਗੱਲ ਵੀਰ ਜੀ ਇਹ ਆ।
ਮੁੰਡਾ ਨਾਲ।
ਲੋ ਸਲਾਹ ਡੈਡੀ ਨਾਲ, ਕੀ ਕਹਿੰਦੇ ਆ। ਫਿਰ ਵੇਖ ਲਿਓ।
ਆ ਕੋਈ ਗੱਲ ਨਹੀਂ, ਪਰ ਤੂੰ ਤੇ ਖੁਸ਼ ਵਾਂ ਨਾ ਪੁੱਤ, ਕਰਨਾ ਤੇ ਪੈਣਾ ਹੀ ਆ।
ਮੰਮੀ, ਹੁਣ ਫਿਰ ਮੈਂ ਕੀ ਕਰਾਂ? ਕਰਾਉਣ ਨੂੰ ਤੇ ਨਹੀਂ ਦਿਲ ਕਰਦਾ।
ਹੈਲੋ।
ਹੈਲੋ।
2 1।
ਦੀਦੀ, ਤੁਸੀਂ ਮੰਮੀ ਨੂੰ ਮਨਾ ਕਰ ਦੇਣਾ ਸੀ। ਆਉਣਾ ਵਾ, ਕਿੰਨੀਆਂ ਗੱਲਾਂ ਕਰਨੀਆਂ, ਤੇ ਜੇ ਨਾ ਨਾ ਮੰਨੇ ਦੀਦੀ, ਤੁਹਾਨੂੰ ਪਤਾ ਵਾ ਆਪਣੀ ਗੱਲ ਪੂਰੀ ਕਰਕੇ ਹਟਦੇ ਹੁੰਦੇ।
ਸਹੀ ਗੱਲ ਵਾ।
ਕੱਟ ਲਈ।
ਅਸੀਂ ਇੱਥੇ ਕਿੰਨਾ ਹੱਸਦੇ।
2 1।
ਜੋਤ, ਇੱਕ ਗੱਲ ਇਹ ਵੀ ਆ ਨਾ, ਜੇ ਨਾ ਰਿਸ਼ਤਾ, ਇੱਕ ਮਿੰਟ।
ਜੇ ਹੁਣ
2 1।
ਜੋਤ, ਇੱਕ ਗੱਲ ਇਹ ਵੀ ਆ, ਹੁਣ ਮੰਮੀ ਨੂੰ ਅਸੀਂ ਟਾਲ ਲਾਂਗੇ, ਸਾਲ ਨਾ ਕਰਾਂਗੇ, 2 ਸਾਲ ਨਾ ਕਰਾਂਗੇ, ਇੱਕ ਨਾ ਇੱਕ ਦਿਨ ਤੇ ਕਰਨਾ ਹੀ ਪੈਣਾ। ਇੱਕ ਵਾਰੀ ਗੱਲ ਕਰਕੇ ਵੇਖ ਲਈ, ਠੀਕ ਆ? ਅੜ ਗਿਆ ਨਾ।
2 1।
3 2 1 ਪਹਿਲਾਂ ਹੋ ਗਿਆ ਸੀ ਨਾ।
2 1।
ਸਾਂਭ ਲਏ ਤੇ ਉਹਦੇ ਨਾਲ ਦੀ ਤਾਰੀਫ ਨਹੀਂ ਹੁੰਦੀ।
ਥੋੜਾ ਕੀਤਾ ਤੇਰੇ ਸਾਹਮਣੇ, ਬਥੇਰਾ ਕੀਤਾ ਘਰ ਦਾ ਕੇ।
ਹਾਂ, ਨਾਲੇ ਨਾਲੇ ਹੁਣ ਤੇ ਪ੍ਰਾਹੁਣੇ ਸੱਦਣ ਡਏ ਹੋਣੇ ਆ ਵੀ ਭੈਣ ਜੀ ਨੌ ਪੁੱਤ ਨੂੰ ਲੈ ਕੇ ਤਾਂ ਆਇਓ।
1। 2 1।
ਤੁਸੀਂ ਕਹਿਣਾ ਵਾ।
ਤਾਹੀਆਂ ਤਾਂ ਮੈਂ ਆਖਿਆ,
ਤਾਂ ਤੇ ਮੈਂ 2 1।
ਤਾਹੀਆਂ ਤਾਂ ਮੈਂ ਉਹਨਾਂ ਨੂੰ ਸਮਝਾਇਆ ਸੀ। ਹੋਰ ਉਹਨਾਂ ਨੂੰ ਆਖਣਾ ਮੈਂ ਕੀ।
ਯਾਰ ਉਹ ਕੀ ਗੱਲ ਵਾ?
ਤਾਹੀਆਂ ਤਾਂ ਮੈਂ ਉਹਨਾਂ ਨੂੰ ਸਮਝਾ।